ਵਿਸ਼ਵਾਸ ਸੀਗਾ ਸਾਡਾ, ਇਹਦੇ ਪਾਪਾ ਨੇ ਬਹੁਤ ਜ਼ਿਆਦਾ ਯਾਨੀ ਕਿ ਨਾ।
2023 ਪਾਸ-ਆਊਟ ਹੋ ਤੁਹਾਡੀ ਆਈਲੈਟ 'ਚ ਤੁਹਾਡੇ 5 ਬੈਂਡ ਨੇ, ਤੁਹਾਨੂੰ ਦਾਖਲਾ ਕਿਸੇ ਨੇ ਨਹੀਂ ਦੇਣਾ ਪੂਰੇ ਆਸਟ੍ਰੇਲੀਆ 'ਚ। ਤੁਹਾਡੀ ਫਾਈਲ ਪਈ ਆ ਉੱਥੇ 15 ਦਿਨ ਤੋਂ, ਮਹੀਨੇ ਤੋਂ, ਤੁਹਾਡੀ ਫਾਈਲ ਨੂੰ ਕੋਈ ਚੱਕਦਾ ਨਹੀਂ ਪਿਆ। ਅਸੀਂ ਮਿੰਨਤਾਂ ਕਰੀ ਜਾਂਦੇ ਪਏ ਆ। ਮੈਂ ਤੁਹਾਡੇ ਕੇਸ ਵਾਸਤੇ ਆਸਟ੍ਰੇਲੀਆ ਗਿਆ ਸੀ। ਤੁਹਾਡੀ ਪੜ੍ਹਾਈ ਨੂੰ 2 ਸਾਲ ਹੋ ਗਏ ਬੱਚੇ ਦੀ ਨੂੰ, ਔਰ ਮੈਂ ਵੀਜ਼ਾ ਨਹੀਂ ਦੇਖਿਆ ਇੱਦਾਂ ਦਾ ਕਦੀ ਜਿਹੜਾ ਵੀਜ਼ਾ ਤੁਹਾਨੂੰ ਮਿਲ ਗਿਆ।
ਹਾਂਜੀ। ਨਹੀਂ, ਉਹ ਮੇਰੀ ਖੁਦ ਦੀ ਸਿਹਤ ਖਰਾਬ ਹੋ ਗਈ ਸੀ ਨਾ ਬੱਚੇ ਦੇ, ਜਦੋਂ ਪਲੱਸ 2 ਜੁਲਾਈ 'ਚ ਰਿਜ਼ਲਟ ਆਇਆ, ਉਹ ਤੋਂ ਬਾਅਦ ਮੇਰੀ ਸਿਹਤ ਬਹੁਤ ਜ਼ਿਆਦਾ, ਮੈਨੂੰ ਪੈਰਾਲਾਈਜ਼ ਹੋ ਗਿਆ ਸੀਗਾ।
ਹਾਂਜੀ,
ਫਿਰ ਮੇਰੇ ਕਰਕੇ ਬੱਚਾ ਕਿਤੇ ਕੰਮ 'ਤੇ ਨਹੀਂ, ਇਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਸੀਗੇ ਜੀ।
ਹੋਏ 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 ਹੋਏ। ਹੁਣ ਤੁਸੀਂ ਰਹਿ ਲੋਗੇ ਇਹਦੇ ਬਿਨਾਂ?
ਰਹਿਣਾ ਬਹੁਤ ਔਖਾ ਹੈ, ਪਰ ਸਾਡਾ ਬੱਚਾ ਬੁਲਾਊਗਾ ਸਾਨੂੰ ਬਹੁਤ ਜਲਦੀ।
ਬਹੁਤ ਔਖਾ ਹੁੰਦਾ ਭੈਣ ਜੀ ਇੱਕ ਮਾਂ ਵਾਸਤੇ, ਪਤਾ ਨਹੀਂ ਕਿੱਦਾਂ ਭੇਜਣਾ ਤੁਸੀਂ ਆਪਣਾ ਬੱਚਾ।
ਸਾਨੂੰ ਵਿਸ਼ਵਾਸ ਸੀਗਾ ਆਪਣੇ ਗੁਰੂ ਮਹਾਰਾਜ, ਬਹੁਤ ਜ਼ਿਆਦਾ, ਬਹੁਤ ਵਿਸ਼ਵਾਸ ਕਰਦੇ ਅਸੀਂ। ਸਾਨੂੰ ਦੁਨੀਆ ਦਿਖਾਉਣ ਵਾਲੇ ਉਹ ਹੈ। ਅਸੀਂ ਤਾਂ ਤੁਹਾਡੇ 'ਚ ਵੀ ਆਪਣੇ ਗੁਰੂ ਮਹਾਰਾਜ ਨੂੰ ਦੇਖ ਰਹੇ ਹਾਂ ਕਿ ਸਾਡੇ ਵਾਸਤੇ ਤੁਸੀਂ ਰੱਬ ਬਣ ਕੇ ਟੱਕਰੇ।
ਆਪੋ ਮਿਲਾਉਂਦੇ ਆ। ਇਹ ਤੁਹਾਡਾ ਬੜੱਪਣ ਹੈ ਭੈਣ ਜੀ।
ਹਾਂਜੀ।
ਇਹ ਜਦੋਂ ਬਾਹਰ ਚਲਾ ਗਿਆ ਨਾ, ਫਿਰ ਤੁਹਾਡੇ ਕੋਲ ਰਹਿ ਨਹੀਂ ਹੋਣਾ ਇਹਦੇ ਬਿਨਾਂ।
ਹਾਂਜੀ। ਹਾਂਜੀ, ਨਹੀਂ ਰਹੇ ਹੁਣ।
ਅਸੀਂ 3 ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਭੇਜਾਂਗੇ, ਜਾ ਕੇ ਤੁਸੀਂ ਇਹਦਾ ਉੱਥੇ ਖਿਆਲ ਰੱਖਣਾ। ਨਮਸਕਾਰ, ਰਾਮ ਰਾਮ, ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਸਾਡੀ ਕੋਸ਼ਿਸ਼ ਹੁੰਦੀ ਹੈ ਜਦੋਂ ਕਿਸੇ ਦਾ ਵੀਜ਼ਾ ਲੱਗੇ, ਉਸ ਵੀਜ਼ੇ ਦੀ ਜੜ੍ਹ ਤੱਕ ਪਹੁੰਚੀਏ ਕਿ ਵੀਜ਼ਾ ਕਿੱਦਾਂ ਲੱਗਾ, ਕੀ ਕਮੀ ਸੀ। ਜਦੋਂ ਕਿਸੇ ਦਾ ਵੀਜ਼ਾ ਅਪਲਾਈ ਹੁੰਦਾ ਨਾ ਜੀ, ਜਾਂ ਉਹ ਲੱਗਣਾ ਹੁੰਦਾ ਜਾਂ ਰਿਫਿਊਜ਼ ਹੋਣਾ ਹੁੰਦਾ। ਮੇਰਾ ਮੰਨਣਾ ਕਿ ਜਦੋਂ ਵੀ ਕੋਈ ਵੀਜ਼ਾ ਆਉਂਦਾ, ਉਹਦੇ ਪਿੱਛੇ ਕੋਈ ਰੀਜ਼ਨ ਹੁੰਦਾ। ਵੀਜ਼ਾ ਲੈਣ ਵਾਸਤੇ ਆਈਲੈਟ ਚਾਹੀਦੀ ਹੈ, ਪੀਟੀਈ ਚਾਹੀਦੀ ਹੈ, ਪੜ੍ਹਾਈ ਲਿਖਾਈ ਚਾਹੀਦੀ ਹੈ, ਫੰਡ ਚਾਹੀਦੇ ਹੈ, ਬਹੁਤ ਸਾਰੇ ਕਾਗਜ਼ ਚਾਹੀਦੇ ਹੁੰਦੇ ਆ, ਬਟ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਤੁਹਾਡਾ ਵਿਸ਼ਵਾਸ। ਸਾਡੇ ਨਾਲ ਅੱਜ ਇੱਕ ਇਹੋ ਜਿਹੀ ਫੈਮਿਲੀ, ਇਹੋ ਜਿਹਾ ਸ਼ਖਸ ਹੈ ਜਿਹਨੇ ਚੰਗੀ ਪੜ੍ਹਾਈ ਕਰਕੇ ਨੰਬਰ ਲਏ ਆ, ਨੰਬਰਾਂ ਤੋਂ ਬਾਅਦ ਪੀਟੀਈ ਕੀਤਾ, ਆਇਲਸ ਕੀਤਾ। ਅੱਜ ਆਪਣੇ ਮਾਂ ਪਿਓ ਦੇ ਸੁਪਨੇ ਪੂਰੇ ਕਰਨ ਵਾਸਤੇ ਇੱਕ ਬੱਚਾ ਆਸਟ੍ਰੇਲੀਆ ਨੂੰ ਚੱਲਾ। ਇਹ ਯਾਤਰਾ ਸ਼ੁਰੂ ਹੁੰਦੀ ਹੈ ਦੁਆਵਾਂ ਤੋਂ। ਸਵਾਗਤ ਕਰਦੇ ਹਾਂ ਸਭ ਤੋਂ ਪਹਿਲਾਂ ਅਭਿਸ਼ੇਕ ਜੀ ਦਾ। ਅਭਿਸ਼ੇਕ ਜੀ, ਸਵਾਗਤ ਹੈ ਤੁਹਾਡਾ।
Thank you sir.
ਤੁਹਾਡੇ ਨਾਲ ਤੁਹਾਡੇ ਮਾਤਾ ਜੀ ਨੇ।
ਹਾਂਜੀ।
ਜੀ ਮੈਡਮ, ਰਾਮ ਰਾਮ ਜੀ।
ਰਾਮ ਰਾਮ।
ਕੀ ਨਾਂ ਤੁਹਾਡਾ?
ਸੀਮਾ।
ਖੁਸ਼ ਹੋ ਤੁਸੀਂ?
ਹਾਂਜੀ ਹਾਂਜੀ, ਖੁਸ਼।
ਵੀਜ਼ਾ ਲੱਗ ਗਿਆ ਬੱਚੇ ਦਾ ਤੁਹਾਡੇ। ਅਸੀਂ ਅੱਜ ਜਿਹੜਾ ਤੁਹਾਡੇ ਨਾਲ ਇਹ ਵੀਡੀਓ ਸ਼ੂਟ ਕਰਦੇ ਪਿਆ, ਇਹਦਾ ਮਕਸਦ ਕੀ ਹੈ ਕਿ ਦੁਨੀਆ ਨੂੰ ਦੱਸਣਾ ਕਿ ਇਹ ਕੰਮ ਹੋਇਆ ਕਿੱਦਾਂ। ਇਹ ਵੀਜ਼ਾ ਅਸੀਂ ਨਹੀਂ ਲਵਾਇਆ, ਇਹ ਵੀਜ਼ਾ ਇੱਕ ਮਾਂ ਨੇ ਲਵਾਇਆ।
ਹਾਂਜੀ ਹਾਂਜੀ। ਨਹੀਂ ਨਹੀਂ, ਤੁਹਾਡੀਆਂ ਵੀ ਨਾਲੇ।
ਇਹ ਤੁਹਾਡੀਆਂ ਦੁਆਵਾਂ, ਤੁਹਾਡੀ ਪ੍ਰੇਅਰ। ਕਿੱਦਾਂ ਸ਼ੁਰੂ ਹੋਇਆ ਜੀ ਜਰਨੀ? ਕਿੱਦਾਂ ਸੋਚ ਲਿਆ ਤੁਸੀਂ ਬੱਚਾ ਬਾਹਰ ਭੇਜਣਾ?
ਬਸ ਪਤਾ ਨਹੀਂ, ਮੇਰੇ ਗੁਰੂ ਮਹਾਰਾਜ ਨੇ ਕੀਤਾ ਜੋ ਕੁਛ ਕੀਤਾ, ਉਹਨਾਂ ਦੀਆਂ ਦੁਆਵਾਂ ਨਾਲ ਹੈ।
ਕੀ ਕਰਦੇ ਪਾਪਾ ਤੁਹਾਡੇ?
ਕਨਫੈਕਸ਼ਨਰੀ ਸ਼ੋਪ ਹੈ।
ਕਨਫੈਕਸ਼ਨਰੀ ਦੀ।
ਹਾਂਜੀ।
ਕਿੰਨੇ ਭੈਣ ਭਰਾ ਤੁਸੀਂ?
ਦੋ ਭੈਣ ਭਰਾ ਹੀ ਹੈ।
ਦੋ ਭੈਣ ਭਰਾ।
ਦੋ ਭੈਣ ਭਰਾ ਹੀ ਹਾਂ ਅਸੀਂ।
ਕਿੱਥੇ ਜਾਣਾ ਹੁਣ ਆਸਟ੍ਰੇਲੀਆ ਤੁਸੀਂ?
ਅਸੀਂ ਸਿਡਨੀ ਜਾਣਾ ਜੀ।
ਸਿਡਨੀ।
ਹਾਂਜੀ।
ਪੜ੍ਹਾਈ ਕੀ ਕੀਤੀ ਹੋਈ ਤੁਸੀਂ?
ਮੈਂ 2023 'ਚ ਮੈਂ ਆਪਣੀ 12th ਪਾਸ ਕੀਤੀ।
2023 'ਚ ਤੁਸੀਂ 12ਵੀਂ ਕੀਤੀ, ਉਹ ਤੋਂ ਬਾਅਦ ਕੀ ਕੀਤਾ ਫਿਰ?
ਉਸ ਤੋਂ ਬਾਅਦ ਕੁਛ ਨਹੀਂ, ਮੈਂ ਆਇਲਸ ਕੀਤੀ ਜੀ।
ਸਵੀਟ ਸ਼ੋਪ 'ਤੇ।
ਤੇ 23 ਵਾਲਿਆਂ ਦਾ ਦਾਖਲਾ ਹੀ ਨਹੀਂ ਹੁੰਦਾ ਕਿਤੇ, ਤੁਹਾਡਾ ਕਿੱਦਾਂ ਦਾਖਲਾ ਹੋ ਗਿਆ?
ਪਤਾ ਨਹੀਂ ਜੀ ਬਸ।
ਭੈਣ ਜੀ, 2023 ਵਾਲੇ ਬੱਚੇ ਨੂੰ ਕੋਈ ਕਾਲਜ ਯੂਨੀਵਰਸਿਟੀ ਦਾਖਲਾ ਨਹੀਂ ਦਿੰਦਾ।
ਹਾਂਜੀ।
ਅਸੀਂ ਜਿੱਦਣ ਤੁਹਾਡਾ ਕੇਸ ਫੜਿਆ ਸੀ ਨਾ, ਮਿੰਟੂ ਨੇ ਕਿਹਾ ਸੀ ਭਾਜੀ ਇਹ ਵੀਜ਼ਾ ਲਵਾਉਣਾ ਹੈ, ਤੇ ਮੈਨੂੰ ਵੀ ਨਹੀਂ ਪਤਾ।
ਹਾਂਜੀ। ਹਾਂਜੀ।
ਮੈਂ ਤੂੰ ਕਾਗਜ਼ ਤੇ ਜਾ, ਅਸੀਂ ਤੁਹਾਡੇ ਕਾਗਜ਼ ਲੈ ਲਏ, ਅਸੀਂ ਅੱਗੇ ਕਾਲਜ ਨੂੰ ਭੇਜੇ ਕਾਗਜ਼।
ਹਾਂਜੀ।
ਅਗਲੇ ਕਹਿੰਦੇ ਨਾ ਅਸੀਂ ਦਾਖਲਾ ਨਹੀਂ ਦੇਣਾ, ਇਹਦੀ ਪੜ੍ਹਾਈ 'ਚ ਗੈਪ ਬਹੁਤ ਹੈ।
ਹਾਂਜੀ। ਅੱਛਾ ਜੀ।
ਰਿਕੁਐਸਟ ਕੀਤੀ, ਯਾਰ ਬੰਦਾ ਸਾਡਾ ਮਿੱਤਰ ਹੈ ਮਿੰਟੂ, ਉਹਦੇ ਰਿਸ਼ਤੇਦਾਰ ਨੇ, ਔਰ ਬੱਚਾ ਪੜ੍ਹਨ ਵਾਲਾ ਹੈ, ਇਹਨੂੰ ਦਾਖਲਾ ਦਿਓ, ਪੜ੍ਹੂਗਾ।
ਹਾਂਜੀ ਹਾਂਜੀ। ਹਾਂਜੀ।
ਫਿਰ ਗੱਲ ਆ ਗਈ ਆਈਲੈਟ 'ਤੇ, ਇਹਦੀ ਬੈਂਡ ਥੋੜ੍ਹੇ ਆ, ਬੈਂਡ 'ਤੇ ਕਹਿੰਦੇ ਦਾਖਲਾ ਹੀ ਨਹੀਂ ਦੇਣਾ।
ਹਾਂਜੀ। ਥੋੜ੍ਹੇ। ਹਾਂਜੀ।
ਉਹ ਫਿਰ ਫਾਈਲ ਪਈ ਰਹੀ 10 ਦਿਨ, ਸਮਝ ਨਾ ਲੱਗੇ ਕੀ ਕਰੀਏ।
ਅੱਛਾ ਜੀ।
ਪਹਿਲਾਂ 2023 ਕਰਕੇ ਦਾਖਲਾ ਹੀ ਨਹੀਂ ਹੋਇਆ ਸਾਡੇ ਕੋਲ, 10 ਦਿਨ ਸਾਡੇ ਹੱਥ ਖੜ੍ਹੇ ਹੋ ਗਏ।
ਅੱਛਾ ਜੀ। ਠੀਕ ਹੈ ਸਰ।
ਤੁਸੀਂ ਸਾਨੂੰ ਦਸੰਬਰ 'ਚ ਕੇਸ ਦੇ ਗਏ ਸੀ, ਸਾਨੂੰ ਨਹੀਂ ਸਮਝ ਲੱਗੀ ਕਰੀਏ।
ਹਾਂਜੀ। ਅੱਛਾ ਜੀ।
ਮੈਂ ਨਵੇਂ ਸਾਲ 'ਤੇ ਆਸਟ੍ਰੇਲੀਆ ਗਿਆ ਫਿਰ ਇਸੇ ਕੰਮ ਲਈ, ਮੇਰੇ 2-3 ਕੇਸ ਫਸੇ ਸੀ।
ਹਾਂਜੀ ਹਾਂਜੀ। ਠੀਕ ਹੈ।
ਮੈਂ ਉਹਨੂੰ ਪੁੱਛਿਆ ਜਾ ਕੇ, ਮੈਂ ਕਿਹਾ ਯਾਰ ਇਹਦਾ ਦਾਖਲਾ ਕਿਉਂ ਨਹੀਂ ਦਿੰਦੇ? ਕਹਿੰਦੇ ਭਾਜੀ ਇਹਦਾ ਦਾਖਲਾ ਨਹੀਂ ਹੋਣਾ, ਇਹ ਪੜ੍ਹਾਈ 'ਚ ਗੈਪ ਵੀ ਬਹੁਤ ਹੈ ਅਤੇ ਆਈਲੈਟ 'ਚ ਬੈਂਡ ਵੀ ਘੱਟ ਹੈ।
ਹਾਂਜੀ। ਠੀਕ ਹੈ ਸਰ। ਠੀਕ ਹੈ ਸਰ।
ਤੁਹਾਡੇ ਆਈਲੈਟ 'ਚ 5 ਬੈਂਡ ਹੈ ਇੱਕ ਮੋਡਿਊਲ 'ਚ,
ਹਾਂਜੀ।
ਹਾਂਜੀ ਹਾਂਜੀ।
5 ਬੈਂਡਾਂ ਨੂੰ ਦਾਖਲਾ ਨਹੀਂ ਦਿੰਦਾ ਕੋਈ।
ਹਾਂਜੀ।
ਪਤਾ ਨਹੀਂ ਕੀ ਹੋ ਗਿਆ ਉਹਨੂੰ ਬੰਦੇ ਨੇ, ਇੱਕ ਦਿਨ ਸ਼ਾਮੀ ਬੈਠੇ ਮੈਨੂੰ ਕਹਿੰਦਾ ਭਾਜੀ ਉਹ ਤੁਹਾਡੇ ਬੱਚੇ ਦਾ ਦਾਖਲਾ ਦੇ ਦਈਏ।
ਅੱਛਾ ਜੀ।
ਮੈਂ ਵੀ ਸ਼ੌਕਡ, ਮੈਂ ਕਿਹਾ ਯਾਰ ਇਹ ਤਾਂ ਅਸੀਂ ਕੇਸ ਵਾਪਸ ਕਰਨਾ ਸੀ। ਕਹਿੰਦਾ ਨਹੀਂ ਭਾਜੀ ਇਹਦਾ ਦਾਖਲਾ ਦੇਣਾ ਸੀ। ਉਹ ਕਿੱਦਾਂ ਹੋਇਆ, ਕੀ ਕੀਤਾ ਸੀ ਤੁਸੀਂ, ਸਹੀ ਦੱਸੋ।
ਅਸੀਂ ਕੁਛ ਨਹੀਂ ਕੀਤਾ, ਬਾਂਕੇ ਬਿਹਾਰੀ ਜੀ ਨੇ ਕੀਤਾ, ਮੇਰੇ ਗੁਰੂ ਮਹਾਰਾਜ।
ਇਹ ਪ੍ਰੇਅਰਸ ਦਾ ਨਤੀਜਾ ਹੈ।
ਹਾਂਜੀ, ਮੇਰੇ ਗੁਰੂ ਮਹਾਰਾਜ ਨੇ ਕੀਤਾ, ਬਾਕੀ ਉਹਨਾਂ ਦਾ ਬਹੁਤ ਹੱਥ ਹੈ।
ਮੈਂ ਨਾ ਕਦੀ ਕਿਸੇ ਨਾਲ ਕੈਮਰੇ 'ਤੇ ਗੱਲਾਂ ਨਹੀਂ ਕਰਦਾ।
ਹਾਂਜੀ।
ਬਾਕੀ ਤੁਹਾਡੀਆਂ।
2023 ਪਾਸ ਆਊਟ ਹੋ ਤੁਸੀਂ, ਆਈਲੈਟ 'ਚ ਤੁਹਾਡੇ 5 ਬੈਂਡ ਨੇ,
ਹਾਂਜੀ।
ਹਾਂਜੀ।
ਤੁਹਾਨੂੰ ਦਾਖਲਾ ਕਿਸੇ ਨੇ ਨਹੀਂ ਦੇਣਾ ਪੂਰੇ ਆਸਟ੍ਰੇਲੀਆ 'ਚ। ਤੁਹਾਡੀ ਫਾਈਲ ਪਈ ਆ ਉੱਥੇ 15 ਦਿਨ ਤੋਂ, ਮਹੀਨੇ ਤੋਂ, ਤੁਹਾਡੀ ਫਾਈਲ ਨੂੰ ਕੋਈ ਚੱਕਦਾ ਨਹੀਂ ਪਿਆ। ਅਸੀਂ ਮਿੰਨਤਾਂ ਕਰੀ ਜਾਂਦੇ ਪਏ ਆ। ਮੈਂ ਤੁਹਾਡੇ ਕੇਸ ਵਾਸਤੇ ਆਸਟ੍ਰੇਲੀਆ ਗਿਆ ਸੀ।
ਅੱਛਾ ਜੀ।
ਅੱਛਾ ਜੀ।
ਮੇਰੇ ਕੋਲ 3 ਐਪਲੀਕੇਸ਼ਨਾਂ ਸੀ ਇਹੋ ਜਿਹੀਆਂ ਜਿਹਦਾ ਕੋਈ ਸਿਰ ਪੈਰ ਹੀ ਨਹੀਂ ਸੀ ਲੱਗਦਾ ਪਿਆ।
Thank you sir. ਹਾਂਜੀ ਹਾਂਜੀ।
ਹੁਣ ਮਿੰਟੂ ਦਾ ਰਿਸ਼ਤਾ ਇਹੋ ਜਿਹਾ, ਉਹ ਕਿਸੇ ਨੂੰ ਵੀ ਜ਼ਬਾਨ ਦੇ ਦਿੰਦਾ ਕਿ ਹਾਂ ਜੀ ਕੰਮ ਹੋ ਜਾਊਗਾ।
ਹਾਂਜੀ। ਹਾਂਜੀ।
ਹੁਣ ਉਹ ਮਿੱਤਰ ਹੈ, ਮੈਂ ਕਿਹਾ ਜੀ ਵੀਜ਼ਾ, ਕਹਿੰਦੇ ਕੋਈ ਨਹੀਂ ਵੀਜ਼ਾ ਆ ਜਾਣਾ ਉਹਦਾ ਤਾਂ।
ਹਾਂਜੀ ਹਾਂਜੀ।
ਮਿੰਟੂ ਭਾਜੀ ਨੂੰ ਵੀ ਪੂਰਾ ਯਕੀਨ ਸੀ।
ਹਾਂਜੀ ਹਾਂਜੀ, ਇੱਦਾਂ ਇੱਦਾਂ ਕਹਿੰਦੇ। ਹਾਂਜੀ, ਯਕੀਨ ਸੀ, ਅਸੀਂ ਵੀ ਯਕੀਨ 'ਤੇ ਬੈਠੇ ਹੋਏ ਸੀ।
ਇਹ ਇੰਨਾ ਵਿਸ਼ਵਾਸ
ਬਹੁਤ ਜ਼ਿਆਦਾ ਵਿਸ਼ਵਾਸ ਸੀਗਾ, ਬਹੁਤ ਜ਼ਿਆਦਾ।
ਕਦੋਂ ਦੇ ਜਾਣੇ ਤੁਸੀਂ ਬਾਂਕੇ ਬਿਹਾਰੀ ਮੰਦਿਰ?
ਤੁਹਾਡੇ 'ਤੇ ਵੀ ਸਾਨੂੰ ਬਹੁਤ ਵਿਸ਼ਵਾਸ ਸੀਗਾ, ਬਹੁਤ ਜ਼ਿਆਦਾ।
ਨਹੀਂ, ਮੈਨੂੰ ਵੀ ਮਹਾਰਾਜ ਤੇ ਹੀ ਹੈ ਜੀ, ਮੇਰੇ ਪੱਲੇ ਕੁਛ ਨਹੀਂ ਹੈਗਾ।
ਨਹੀਂ ਨਹੀਂ, ਬਹੁਤ ਜ਼ਿਆਦਾ ਭਾਜੀ।
ਇਹ ਮਿੰਟੂ ਦੇ ਬੇਟੇ ਦਾ ਵੀਜ਼ਾ ਅਪਲਾਈ ਕੀਤਾ ਨਾ ਜੀ, ਉਹ ਵੀਜ਼ਾ ਰਿਫਿਊਜ਼ ਹੋ ਗਿਆ।
ਹਾਂਜੀ। ਅੱਛਾ ਜੀ।
ਤੁਸੀਂ ਤਾਂ ਫਿਰ ਬੈਠੇ ਹੋ ਨਾ ਜੀ, ਵੀਜ਼ਾ ਆ ਗਿਆ, ਉਹਦਾ ਵੀਜ਼ਾ ਰਿਫਿਊਜ਼ ਹੋ ਗਿਆ ਜੀ।
ਹਾਂਜੀ ਹਾਂਜੀ। ਅੱਛਾ ਜੀ।
ਔਰ ਵੀਜ਼ਾ ਰਿਫਿਊਜ਼ ਤੋਂ ਬਾਅਦ ਤਾਂ ਲੱਗਦਾ ਹੀ ਨਹੀਂ।
ਨਹੀਂ ਲੱਗਾ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਮਿੰਟੂ ਵੀਰ ਵੀਜ਼ਾ ਰਿਫਿਊਜ਼ ਹੋ ਗਿਆ। ਕਹਿੰਦੇ ਜੀ ਹੁਣ ਫਿਰ? ਮੈਂ ਕਿਹਾ ਵੀ ਹੁਣ ਕੁਛ ਕਰੋ। ਕਹਿੰਦੇ ਜੀ ਕੋਈ ਗੱਲ ਨਹੀਂ ਤੁਸੀਂ ਦਿਓ।
ਹਾਂਜੀ। ਠੀਕ ਹੈ।
ਉਹਨਾਂ ਨੇ ਉਦੋਂ ਵੀ ਕੋਈ ਮੰਤਰ ਜਿਹਾ ਮਾਰਿਆ ਜੀ, ਉਹਦਾ ਦੁਬਾਰਾ ਵੀਜ਼ਾ ਆ ਗਿਆ ਜੀ, 10 ਦਿਨਾਂ 'ਚ ਹੀ ਆ ਗਿਆ।
ਹਾਂਜੀ। ਦੁਬਾਰਾ ਵੀ ਜਾ। ਅੱਛਾ ਜੀ।
ਇਹ ਤੁਹਾਡੇ ਬਾਂਕੇ ਬਿਹਾਰੀ ਕਿਰਪਾ ਹੋਈ ਹੈ ਜੀ, ਇਹ ਭਗਵਾਨ ਦੀ ਇੱਛਾ ਨਾਲ ਤੁਹਾਡਾ ਕੰਮ ਹੋਇਆ, ਇਹ ਦੁਆਵਾਂ ਨਾਲ ਤੁਹਾਨੂੰ ਵੀਜ਼ਾ ਮਿਲਿਆ ਜੀ।
ਬਾਂਕੇ ਬਿਹਾਰੀ ਜੀ ਨੇ ਕਿਰਪਾ। ਹਾਂਜੀ ਹਾਂਜੀ। ਹਾਂਜੀ, ਵਿਸ਼ਵਾਸ ਸੀਗਾ, ਵਿਸ਼ਵਾਸ ਸੀਗਾ ਸਾਡਾ। ਇਹਦੇ ਪਾਪਾ ਨੇ ਬਹੁਤ ਜ਼ਿਆਦਾ ਯਾਨੀ ਕਿ ਨਾ, ਉਹਨਾਂ ਦਾ ਬਹੁਤ ਜ਼ਿਆਦਾ ਹੱਥ ਹੈਗਾ ਇਹਨਾਂ 'ਤੇ।
ਜੀ ਇਹ ਪੜ੍ਹਾਈ 'ਚ ਗੈਪ ਕਿਉਂ ਪਾ ਲਿਆ ਤੁਸੀਂ ਇੰਨਾ?
ਨਹੀਂ, ਉਹ ਮੇਰੀ ਖੁਦ ਦੀ ਸਿਹਤ ਖਰਾਬ ਹੋ ਗਈ ਸੀ ਨਾ ਬੱਚੇ ਦੇ, ਜਦੋਂ ਪਲੱਸ 2 ਹੋਈ ਜੁਲਾਈ 'ਚ ਰਿਜ਼ਲਟ ਆਇਆ, ਉਹ ਤੋਂ ਬਾਅਦ ਮੇਰੀ ਸਿਹਤ ਬਹੁਤ ਜ਼ਿਆਦਾ, ਮੈਨੂੰ ਪੈਰਾਲਾਈਜ਼ ਹੋ ਗਿਆ ਸੀਗਾ।
ਹਾਂਜੀ,
ਫਿਰ ਮੇਰੇ ਕਰਕੇ ਬੱਚਾ ਕਿਤੇ ਕੰਮ 'ਤੇ ਨਹੀਂ, ਇਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਸੀਗੇ ਜੀ।
ਹੋਏ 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 ਹੋਏ, ਪੈਰਾਲਾਈਜ਼ ਹੀ ਹੋ ਗਿਆ।
ਹਾਂਜੀ ਹਾਂਜੀ, ਮੈਂ ਤਾਂ ਬਹੁਤ ਸਾਲ ਡੇਢ ਸਾਲ ਇੱਦਾਂ ਰਹੀ। ਇਹ ਤਾਂ ਪਤਾ ਨਹੀਂ ਉਹਨਾਂ ਦੀ ਕਿਰਪਾ ਹੋ ਗਈ।
ਤੇ ਪੈਰਾਲਾਈਜ਼ ਵਾਲਾ ਤਾਂ ਬੰਦਾ ਦੁਬਾਰਾ ਠੀਕ ਹੀ ਨਹੀਂ ਹੁੰਦਾ ਜੀ।
ਕੋਈ ਆਸ ਨਹੀਂ ਸੀਗੀ, ਜਿੱਦਾਂ ਦਾ ਮੇਰਾ ਹਾਲ ਸੀਗਾ, ਦੂਸਰਾ ਬੰਦਾ ਚੱਕ ਕੇ ਰੱਖਦਾ ਹੁੰਦਾ ਸੀਗਾ ਭਾਜੀ। ਪਤਾ ਨਹੀਂ ਉਹਨਾਂ ਦੀ ਕਿਰਪਾ ਹੋ ਗਈ ਹੈ, ਕਿਉਂਕਿ ਅਸੀਂ, ਮੇਰਾ ਬੰਦਾ ਬਹੁਤ ਭੋਲਾ, ਯਾਨੀ ਕਿ ਬਹੁਤ ਜ਼ਿਆਦਾ, ਯਾਨੀ ਕਿ ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਭਲਾ ਹੀ ਕੀਤਾ।
ਰਾਧੇ
ਸਾਡੇ ਗੁਰੂ ਮਹਾਰਾਜ ਨੇ ਸਾਨੂੰ ਇਹੀ ਸ਼ਿਕਸ਼ਾ ਦਿੱਤੀ ਸੀ ਕਿ ਭਲਾ ਹੀ ਮੰਗਣਾ ਦੁਨੀਆ ਦਾ, ਔਰ ਜਿੰਨਾ ਵੀ ਆਪਣੇ ਕੋਲੋਂ ਦਾਨ ਪੁੰਨ ਹੋ ਸਕਦਾ ਉਹ ਕਰਨਾ। ਆਪਦੇ ਮੂੰਹ 'ਚ ਨਾ ਦਾਣਾ ਜਾਵੇ ਕੋਈ ਗੱਲ ਨਹੀਂ, ਦੂਸਰੇ ਦੇ ਮੂੰਹ 'ਚ ਪਾਉਣਾ। ਅਸੀਂ ਉਹੀ ਰਸਤਾ ਫੜਿਆ ਹੋਇਆ। ਅੱਜ ਇਸ ਲੈਵਲ 'ਤੇ ਸਾਨੂੰ ਪਹੁੰਚਾਇਆ ਤਾਂ ਮੇਰੇ ਗੁਰੂ ਮਹਾਰਾਜ ਨੇ ਪਹੁੰਚਾਇਆ ਹੋਇਆ।
ਲੋਕਾਂ ਨੂੰ ਨਹੀਂ ਸਮਝ ਲੱਗਦੀ, ਜਿੰਨਾ ਮਰਜ਼ੀ ਕਿਸੇ ਨੂੰ ਸਮਝਾ ਦਿਓ।
ਹਾਂਜੀ।
ਲੋਕ ਅੱਜ ਵੀ ਮੀਟ ਖਾਣ ਲੱਗੇ ਆ, ਸ਼ਰਾਬਾਂ ਪੀਣ ਲੱਗੇ ਆ, ਪੁੱਠੇ ਕੰਮ ਕਰੀ ਜਾਂਦੇ ਵੀ ਲੋਕ।
ਨਹੀਂ ਸਾਡੇ ਸਰ, ਨਹੀਂ ਸਰ, ਸਾਡੇ ਪਿੱਛੋਂ ਹੀ ਖਾਨਦਾਨ ਤੋਂ ਕਦੇ ਬੀੜੀ ਤੱਕ ਵੀ ਟੱਚ ਨਹੀਂ ਹੋਈ।
ਇਹ ਤੁਹਾਡੀ ਜਿਹੜੀ ਭਗਤੀ ਹੈ ਨਾ, ਤੁਹਾਡੀ ਜਿਹੜੀ ਆਸਥਾ ਹੈ ਗੁਰੂ ਮਹਾਰਾਜ, ਉਹਨੇ ਵੀਜ਼ਾ ਦਵਾਇਆ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਬਹੁਤ ਹੱਥ ਹੈ। ਸਾਨੂੰ ਵਿਸ਼ਵਾਸ ਸੀਗਾ ਵੀ ਸਾਡੇ ਨਾਲ ਕਦੇ ਗਲਤ ਨਹੀਂ ਕੋਈ ਕੰਮ ਹੋਊਗਾ।
ਭੈਣ ਜੀ, ਅੱਜ ਫਰਵਰੀ 2025 ਦਾ ਸਮਾਂ ਚੱਲਦਾ ਪਿਆ, ਤੁਹਾਡੀ ਪੜ੍ਹਾਈ ਨੂੰ 2 ਸਾਲ ਹੋ ਗਏ ਬੱਚੇ ਦੀ ਨੂੰ, ਔਰ ਮੈਂ ਵੀਜ਼ਾ ਨਹੀਂ ਦੇਖਿਆ ਇੱਦਾਂ ਦਾ ਕਦੀ ਜਿਹੜਾ ਵੀਜ਼ਾ ਤੁਹਾਨੂੰ ਮਿਲ ਗਿਆ।
ਹਾਂਜੀ। ਹਾਂਜੀ। ਹਾਂਜੀ।
ਮੈਨੂੰ 17 ਸਾਲ ਹੋ ਗਏ ਕੰਮ ਕਰਦਿਆਂ ਨੂੰ, ਹਜ਼ਾਰਾਂ ਲੋਕ ਅਸੀਂ ਬਾਹਰ ਭੇਜੇ ਆ। ਜਿਹਨੇ ਜਾਣਾ ਹੁੰਦਾ ਨਾ, ਉਹਦੇ ਕਾਰਮ ਹੁੰਦੇ, ਉਹਦੇ ਕਾਗਜ਼ ਹੁੰਦੇ, ਤੁਹਾਡੇ ਕੋਲ ਕਾਗਜ਼ ਵੀ ਨਹੀਂ, ਫਿਰ ਬੈਂਡ ਵੀ ਘੱਟ ਇਹਦੇ।
ਨਹੀਂ ਸੀ, ਬੈਂਡ ਵੀ ਸੀਗੇ। ਹਾਂਜੀ।
ਤੁਸੀਂ ਕਿੰਨੀ ਦੇਰ IELTS ਕੀਤੀ ਜੀ?
ਮੈਂ ਇੱਕ ਮੰਥ ਕੀਤੀ ਸੀ।
ਤੇ ਬੈਂਡ ਤੁਹਾਡੇ ਇੱਕ 'ਚ 5 ਰਹਿ ਗਏ ਫਿਰ ਵੀ।
ਹਾਂਜੀ।
ਇਹ ਕੀ ਚੱਕਰ ਸੀ, ਬੈਂਡ ਕਿਉਂ ਨਹੀਂ ਆਏ ਤੁਹਾਡੇ?
ਮੇਰਾ ਹੀ ਥੋੜ੍ਹੀ ਕਮੀ ਹੋਣੀ ਜੀ, ਹੋ ਸਕਦਾ ਮੈਂ।
ਹੁਣ ਬਾਹਰ ਜਾ ਕੇ, ਬਾਹਰ ਨਹੀਂ ਕਮੀ ਰੱਖਣੀ ਆਪਾਂ।
ਹਾਂਜੀ। ਨਹੀਂ, ਬਾਹਰ ਕਰ ਦੂੰਗੇ ਪੂਰੀ।
ਚਲੋ ਵਧਾਈਆਂ ਭੈਣ ਜੀ, ਤੁਹਾਨੂੰ ਵੀਜ਼ਾ ਆ ਗਿਆ ਤੁਹਾਡਾ।
ਤੁਹਾਨੂੰ ਵੀ ਸਰ ਬਹੁਤ ਜ਼ਿਆਦਾ।
ਕੁਛ ਇੱਕ ਚੀਜ਼ਾਂ ਇਹੋ ਜਿਹੀਆਂ ਜੋ ਤੁਹਾਨੂੰ ਹੁਣ ਥੋੜ੍ਹਾ ਜਿਹਾ ਸਖਤ ਹੋਣਾ ਪੈਣਾ ਆਪਣੇ ਬੱਚੇ ਨਾਲ।
ਹਾਂਜੀ। ਹਾਂਜੀ।
ਹਜੇ ਤੱਕ ਤੁਸੀਂ ਆਪਦੇ ਪਰਿਵਾਰ ਨੂੰ ਸੰਭਾਲਿਆ, ਤੁਸੀਂ ਬੱਚਿਆਂ ਨੂੰ ਸੰਭਾਲਿਆ, ਅੱਗੇ ਹੁਣ ਬੱਚਾ ਤੁਹਾਡੇ ਨਾਲ ਨਹੀਂ ਹੈਗਾ, ਇਹ ਸੱਤ ਸਮੁੰਦਰ ਪਾਰ ਚੱਲਾ।
ਹਾਂਜੀ। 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 ਹਾਂਜੀ।
ਜਦੋਂ ਸੱਤ ਸਮੁੰਦਰ ਪਾਰ ਜਾਣਾ, ਕਈ ਤਰ੍ਹਾਂ ਦੀਆਂ ਔਕੜਾਂ ਆਉਣੀਆਂ ਇਹਨੂੰ ਬੱਚੇ ਨੂੰ, ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਣੀਆਂ। ਇਹਨੂੰ ਬੱਚੇ ਨੂੰ ਸਾਰੀਆਂ ਚੀਜ਼ਾਂ ਲਈ ਰੈਡੀ ਕਰਨਾ ਅਸੀਂ ਅੱਜ। ਤੁਹਾਨੂੰ ਜਿਹੜਾ ਵੀਜ਼ਾ ਮਿਲਿਆ, ਇਹਨੂੰ 500 ਨੰਬਰ ਦਾ ਵੀਜ਼ਾ ਕਹਿੰਦੇ ਆ।
ਹਾਂਜੀ।
ਆਸਟ੍ਰੇਲੀਆ ਦੇ ਵਿੱਚ ਜਿਹੜਾ ਵੀ ਵੀਜ਼ਾ ਲੱਗਦਾ, ਉਹਦੇ 'ਤੇ ਨੰਬਰ ਹੁੰਦੇ ਆ। 500 ਸਬ ਕਲਾਸ ਦਾ ਇਹ ਵੀਜ਼ਾ, ਇਹਦੇ ਉੱਤੇ 7 ਕੁ ਕੰਡੀਸ਼ਨਾਂ ਲੱਗੀਆਂ ਹੋਈਆਂ। ਪਹਿਲੀ ਕੰਡੀਸ਼ਨ ਹੈ ਇਹਦੇ 'ਤੇ 8105, ਤੁਹਾਨੂੰ ਕੰਮ ਕਰਨ ਦੀ ਲਿਮੀਟੇਸ਼ਨ ਹੈ, ਤੁਸੀਂ ਫੁੱਲ ਟਾਈਮ ਕੰਮ ਨਹੀਂ ਕਰ ਸਕਦੇ। ਤੁਹਾਡੀ ਜਿਹੜੀ ਕੰਡੀਸ਼ਨ ਹੈ 8105, ਤੁਸੀਂ ਇਹਦੇ 'ਤੇ ਪੜ੍ਹ ਸਕਦੇ ਹੋ। ਬੜਾ ਡਿਟੇਲਡ ਦੇ ਵਿੱਚ ਆਸਟ੍ਰੇਲੀਅਨ ਗੌਰਮੈਂਟ ਲਿਖ ਕੇ ਦਿੰਦੀ ਹੈ ਤੁਹਾਨੂੰ ਕਿ ਤੁਹਾਨੂੰ ਕੀ ਕੰਮ ਕਰਨਾ ਅਲਾਊਡ ਹੈ ਔਰ ਕੀ ਕੰਮ ਕਰਨਾ ਅਲਾਊਡ ਨਹੀਂ ਹੈਗਾ।
ਹਾਂਜੀ।
ਤੁਹਾਡੇ 'ਤੇ ਵਰਕ ਲਿਮੀਟੇਸ਼ਨ ਹੈ, ਤੁਹਾਨੂੰ 48 ਘੰਟੇ ਕੰਮ ਕਰਨਾ ਅਲਾਊਡ ਹੈ 15 ਦਿਨਾਂ 'ਚ।
ਓਕੇ।
ਤੁਹਾਨੂੰ ਕੰਮ ਕਰਨਾ ਉਦੋਂ ਤੋਂ ਅਲਾਊਡ ਹੈ ਜਦੋਂ ਤੁਹਾਡੀ ਪੜ੍ਹਾਈ ਸ਼ੁਰੂ ਹੋ ਗਈ। ਕੱਲ੍ਹ ਨੂੰ ਤੁਹਾਡਾ ਕੋਰਸ ਖਤਮ ਹੋ ਜਾਂਦਾ, ਤੁਸੀਂ ਨਵਾਂ ਵੀਜ਼ਾ ਅਪਲਾਈ ਕਰਦੇ ਹੋ, ਜਦੋਂ ਤੁਹਾਡੇ ਕੋਲ Student Visa ਨਹੀਂ ਹੈਗਾ, ਉਹਦੇ ਵਿੱਚ ਤੁਹਾਨੂੰ ਬ੍ਰਿਜਿੰਗ ਵੀਜ਼ਾ ਮਿਲ ਜਾਂਦਾ, ਉਸ ਵੀਜ਼ੇ 'ਤੇ ਤੁਹਾਨੂੰ ਕੰਮ ਕਰਨਾ ਅਲਾਊਡ ਨਹੀਂ ਹੈਗਾ। ਦੂਜੀ ਕੰਡੀਸ਼ਨ ਤੁਹਾਡੇ 'ਤੇ ਲਾਈ ਉਹਨਾਂ ਨੇ 8202 8202। ਇਸ ਕੰਡੀਸ਼ਨ ਦੇ ਵਿੱਚ ਬੜਾ ਕਲੀਅਰਲੀ ਮੈਂਸ਼ਨ ਹੁੰਦਾ ਕਿ ਤੁਸੀਂ ਕੋਰਸ ਦੀ ਰਿਕੁਆਇਰਮੈਂਟ ਮੀਟ ਕਰਨੀ ਹੈ, ਤੁਹਾਡੀ ਅਟੈਂਡੈਂਸ, ਤੁਹਾਡੀ ਕਾਲਜ ਦੀ ਹਾਜ਼ਰੀ, ਤੁਹਾਡਾ ਪਾਸ ਹੋਣਾ ਜ਼ਰੂਰੀ ਹੈ।
ਹਾਂਜੀ। ਹਾਂਜੀ।
ਅੱਜ ਦੀ ਡੇਟ 'ਚ ਲੋਕ ਡਿਪੋਰਟ ਹੋ ਰਹੇ ਨੇ ਉੱਥੋਂ, ਵੀਜ਼ੇ ਕੈਂਸਲ ਹੋ ਰਹੇ ਨੇ।
ਹਾਂਜੀ।
ਜਦੋਂ ਕੋਈ ਜਾਂਦਾ ਨਾ ਜੀ, ਉਹਨੂੰ ਸਮਝਾਈਦਾ, ਸਮਝ ਨਹੀਂ ਲੱਗਦਾ। ਭੈਣ ਜੀ, ਆਹ ਗ੍ਰਾਂਟ ਲੈਟਰ ਹੈ, ਇਹਦੇ ਉੱਤੇ 7 ਚੀਜ਼ਾਂ ਲਿਖੀਆਂ ਜਿਹੜੀਆਂ ਇਹਨੂੰ ਅਲਾਊਡ ਨਹੀਂ ਹੈਗੀਆਂ।
ਹਾਂਜੀ। ਠੀਕ ਹੈ ਸਰ।
ਇਹਨੂੰ ਉੱਥੇ ਜਾ ਕੇ ਪੜ੍ਹਾਈ ਕਰਨੀ ਅਲਾਊਡ ਹੈ, ਇਹ ਪੜ੍ਹਨ ਚੱਲਾ ਤੇ ਪੜ੍ਹਨਾ ਇਹਨੂੰ ਪੈਣਾ ਜੀ।
ਹਾਂਜੀ। ਹਾਂਜੀ ਹਾਂਜੀ, ਪੜ੍ਹਨਾ ਪੈਣਾ। ਹਾਂਜੀ।
ਬਹੁਤ ਸਾਰੇ ਲੋਕ ਇਹਨੂੰ ਕੰਮ ਕਰਨ ਦਾ ਵੀਜ਼ਾ ਸਮਝਦੇ ਆ।
ਹਾਂਜੀ।
ਇਹ ਪੜ੍ਹਾਈ ਹੈ 3 ਸਾਲ ਦੀ।
ਠੀਕ ਹੈ।
ਇਹ 3 ਸਾਲ ਦੇ ਵਿੱਚ ਇਹਨੂੰ 24 ਘੰਟੇ ਹਫ਼ਤੇ 'ਚ ਕੰਮ ਕਰਨਾ ਅਲਾਊਡ ਹੈ।
ਠੀਕ ਹੈ।
ਇਹ 3 ਸਾਲਾਂ ਬਾਅਦ 3 ਸਾਲ ਦਾ ਇਹਨੂੰ ਵਰਕ ਪਰਮਿਟ ਮਿਲੂਗਾ।
ਹਾਂਜੀ ਹਾਂਜੀ।
ਉਹਦੇ 'ਚ ਫੁੱਲ ਟਾਈਮ ਕੰਮ ਕਰ ਸਕਦਾ।
ਹਾਂਜੀ।
ਜਦ ਨੂੰ ਇਹਦੀ PR ਹੋ ਜਾਣੀ, ਹੋਰ ਪਾਸੇ ਤੁਰ ਸਕਦਾ।
PR ਹੋ ਜਾਣਾ। ਹਾਂਜੀ।
ਅਗਲੀਆਂ ਕੰਡੀਸ਼ਨਾਂ ਤੁਹਾਡੀਆਂ ਇੱਕ ਇੱਕ ਕਰਕੇ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ। ਤੁਹਾਨੂੰ ਕੋਰਸ ਚੇਂਜ ਕਰਨਾ ਅਲਾਊਡ ਨਹੀਂ ਹੈਗਾ ਬਗੈਰ ਪਰਮਿਸ਼ਨ ਦੇ।
ਓਕੇ।
That means ਪਹਿਲੇ 6 ਮਹੀਨੇ ਦਾ ਚੇਂਜ ਹੋਣਾ ਨਹੀਂ।
ਓਕੇ।
ਤੇ ਜੇ ਚੇਂਜ ਕਰਦੇ ਹੋ, ਕੱਲ੍ਹ ਨੂੰ ਜਿੱਦਾਂ ਹੀ ਤੁਸੀਂ ਇੰਡੀਆ ਆਉਣਾ, ਪਿੱਛੋਂ ਵੀਜ਼ਾ ਕੈਂਸਲ ਹੋ ਜਾਣਾ।
ਓਕੇ।
ਬਹੁਤ ਸਾਰੇ ਲੋਕ ਤੁਹਾਨੂੰ ਉੱਥੇ ਮਿਲਣਗੇ ਕਿ ਇਸ ਕੋਰਸ ਦਾ ਫਾਇਦਾ ਨਹੀਂ ਹੈਗਾ, ਇਸ ਕੋਰਸ 'ਚ PR ਨਹੀਂ ਹੈਗੀ।
ਹਾਂਜੀ। ਹਾਂਜੀ।
ਬਹੁਤ ਸਾਰੇ ਕੋਰਸ ਹੈ ਹੋਰ ਜਿਨ੍ਹਾਂ 'ਚ PR ਹੈ, ਇਹਨੂੰ ਨਾਲ ਦੀ ਨਾਲ ਉੱਦਾਂ ਦਾ ਕੋਰਸ ਵੀ ਕੋਈ ਕਰਾ ਦਿਓ। ਜਿੰਨੀ ਦੇਰ ਤੁਸੀਂ ਉੱਥੇ ਰਹਿਣਾ, ਤੁਹਾਡਾ ਬੀਮਾ ਹੋਣਾ ਚਾਹੀਦਾ, ਅਸੀਂ ਆਲਰੇਡੀ ਕਰਾ ਚੁੱਕੇ ਹਾਂ। ਤੁਹਾਡੇ ਵੀਜ਼ੇ ਦੇ ਉੱਤੇ ਕੰਡੀਸ਼ਨ ਹੈ, ਇਹਦੇ ਤਰੀਕ ਲਿਖੀ ਹੈ, ਕਿੰਨੀ ਤਰੀਕ ਵੀਜ਼ਾ ਸ਼ੁਰੂ ਹੋ ਰਿਹਾ ਤੇ ਕਿੰਨੀ ਤਰੀਕ ਖਤਮ ਹੋ ਰਿਹਾ।
ਹਾਂਜੀ।
ਹਾਂਜੀ।
ਇਹ ਜਦੋਂ ਖਤਮ ਹੋ ਰਿਹਾ, ਉਹਦੇ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਨਵਾਂ ਵੀਜ਼ਾ ਅਪਲਾਈ ਕਰਨਾ ਪੈਣਾ।
ਕਿੰਨੇ ਸਰ?
ਇਹ ਤੁਹਾਨੂੰ ਵੀਜ਼ਾ ਮਿਲਿਆ ਜੀ 9 ਅਗਸਤ 2028 ਤੱਕ ਦਾ।
ਅੱਛਾ ਜੀ।
ਉਦੋਂ ਤੱਕ ਇਹ ਮਲਟੀਪਲ ਐਂਟਰੀ ਵੀਜ਼ਾ।
ਹਾਂਜੀ।
ਇਹ ਜਦੋਂ ਚਾਹੇ ਇੰਡੀਆ ਆ ਸਕਦਾ, ਜਦੋਂ ਚਾਹੇ ਵਾਪਸ ਜਾ ਸਕਦਾ।
ਅੱਛਾ ਜੀ।
ਜਦੋਂ ਵੀ ਇਹਨੇ ਵਾਪਸ ਆਉਣਾ, ਇਹਨੇ ਛੁੱਟੀ ਮਨਜ਼ੂਰ ਕਰਾ ਕੇ ਆਉਣਾ।
ਹਾਂਜੀ।
ਜੇ 15 ਦਿਨ ਦੀ ਛੁੱਟੀ ਆਇਆ ਤਾਂ 15ਵੇਂ ਦਿਨ ਵਾਪਸ ਜਾਣਾ।
ਠੀਕ ਹੈ।
ਹਾਂਜੀ।
ਜੇ ਮਹੀਨੇ ਦੀ ਛੁੱਟੀ ਆਇਆ ਤਾਂ ਮਹੀਨੇ ਬਾਅਦ ਵਾਪਸ ਜਾਣਾ।
ਠੀਕ ਹੈ।
ਇਹ ਸਾਰੇ ਸਿਸਟਮ 'ਚ ਕੋਰਸ ਰਿਕੁਆਇਰਮੈਂਟ ਮੀਟ ਕਰਨੀ ਜ਼ਰੂਰੀ ਹੈ।
ਹਾਂਜੀ।
ਤੁਹਾਡੇ ਨਾਲ ਉੱਥੇ ਕੋਈ ਹਾਦਸਾ ਹੋ ਜਾਂਦਾ, ਕੋਈ ਤੁਹਾਡਾ ਝਗੜਾ ਹੋ ਜਾਂਦਾ, ਜੇ ਤੁਸੀਂ ਗੁਨੇਗਾਰ ਪਾਏ ਜਾਂਦੇ ਹੋ, ਵੀਜ਼ਾ ਕੈਂਸਲ ਹੋ ਜਾਣਾ।
ਹਾਂਜੀ। ਓਕੇ।
ਤੁਹਾਡੀ ਇੰਸ਼ੋਰੈਂਸ 3 ਸਾਲ ਲਈ ਅਸੀਂ ਕਰਾਤੀ।
ਹਾਂਜੀ।
ਤੁਹਾਡੇ ਕਿਸੇ ਤਰ੍ਹਾਂ ਦੀ ਕੋਈ ਸੱਟ ਫੇਟ ਲੱਗਦੀ ਹੈ, ਤੁਸੀਂ ਬਿਮਾਰ ਹੁੰਦੇ ਹੋ, ਤੁਹਾਡਾ ਇਲਾਜ ਫ੍ਰੀ ਹੈ ਉੱਥੇ।
ਠੀਕ ਹੈ।
ਅੱਛਾ।
ਦੋ ਮੁੰਡੇ ਉੱਥੇ ਮੰਨ ਲਓ ਗੱਡੀ 'ਚ ਸ਼ਰਾਬ ਪੀਂਦੇ ਫੜੇ ਗਏ, ਤੁਸੀਂ ਪਿਛਲੀ ਸੀਟ 'ਤੇ ਵੀ ਫੜੇ ਹੋ ਨਾ, ਤੁਹਾਡੇ 'ਤੇ ਵੀ ਐਕਸ਼ਨ ਹੋਣਾ।
ਹਾਂਜੀ।
ਕਿਸੇ ਤਰ੍ਹਾਂ ਦਾ ਲੜਾਈ ਝਗੜਾ ਹੋਇਆ ਉੱਥੇ, ਤੁਸੀਂ ਨਾਲ ਪਾਏ ਗਏ, ਤੁਹਾਡੀ ਕੈਮਰੇ 'ਚ ਫੋਟੋ ਆ ਗਈ, ਤੁਹਾਨੂੰ ਵੀ ਡਿਪੋਰਟ ਕਰਨਾ ਉਹਨਾਂ ਨੇ।
ਜਾਊਗਾ ਨਹੀਂ ਉੱਦਾਂ ਕਿਸੇ ਹਿਸਾਬ 'ਚ। ਹਾਂਜੀ।
ਜੇ ਚਾਰ ਲੜਾਈਆਂ ਹੋ ਰਹੀਆਂ ਉੱਥੇ, ਚਾਰ ਬੰਦੇ ਲੋਕਲ ਨੇ, ਤੁਸੀਂ ਬਾਹਰਲੇ ਹੋ, ਤੁਹਾਨੂੰ ਵਾਪਸ ਭੇਜਣਾ, ਬਾਕੀਆਂ ਨੂੰ ਤਾਂ ਜੇਲ੍ਹ ਭੇਜ ਸਕਦੇ ਆ।
ਹਾਂਜੀ।
ਇਸ ਕਰਕੇ ਬੜਾ ਕੇਅਰਫੁਲੀ ਚੱਲਣਾ ਪੈਣਾ ਤੁਹਾਨੂੰ। ਤੁਹਾਨੂੰ ਇਹ ਵੀਜ਼ਾ ਤੁਹਾਡੀਆਂ ਦੁਆਵਾਂ ਨਾਲ ਮਿਲਿਆ।
ਹਾਂਜੀ।
ਸਾਰੀ ਜ਼ਿੰਦਗੀ ਦੀ ਕਮਾਈ ਲੱਗ ਗਈ ਤੁਹਾਡੇ ਮਾਂ-ਬਾਪ ਦੀ ਇਹਦੇ 'ਤੇ।
ਹਾਂਜੀ।
ਜੇ ਤੁਸੀਂ ਚਾਹੁੰਦੇ ਹੋ ਹੋਰ ਖੱਜਲ ਨਾ ਹੋਣ ਜ਼ਿੰਦਗੀ, ਤੁਸੀਂ ਮਿਹਨਤ ਕਰਨੀ ਹੈ, ਮਿਹਨਤ ਕਰਕੇ ਚੰਗੇ ਨੰਬਰਾਂ ਨਾਲ ਪਾਸ ਹੋਣਾ ਔਰ ਆਸਟ੍ਰੇਲੀਅਨ ਸਿਟੀਜ਼ਨ ਬਣ ਕੇ ਮੁੜਨਾ ਤੁਸੀਂ।
ਠੀਕ ਹੈ ਜੀ।
ਤੁਹਾਨੂੰ ਉੱਥੇ 3 ਸਾਲ ਪੜ੍ਹਨਾ ਅਲਾਊਡ ਹੈ। 3 ਸਾਲ ਤੋਂ ਬਾਅਦ ਜਾਂ ਤੁਸੀਂ ਵਾਪਸ ਆਉਣਾ ਜਾਂ 3 ਸਾਲ ਤੋਂ ਬਾਅਦ ਤੁਸੀਂ ਵਰਕ ਪਰਮਿਟ ਅਪਲਾਈ ਕਰਨਾ।
ਹਾਂਜੀ।
ਉਸ ਮੁਲਕ 'ਚ ਜਿੰਨੀ ਦੇਰ ਵੀ ਤੁਸੀਂ ਰਹਿਣਾ, ਤੁਹਾਡੇ ਕੋਲ ਲੀਗਲ ਵੀਜ਼ਾ ਹੋਣਾ ਚਾਹੀਦਾ।
ਓਕੇ।
PR ਮਿਲਦੀ ਹੈ, ਸਮਾਂ ਲੱਗਦਾ, ਮਿਹਨਤ ਮਜ਼ਦੂਰੀ ਕਰਨੀ ਪੈਂਦੀ ਹੈ।
ਹਾਂਜੀ। ਹਾਂਜੀ ਹਾਂਜੀ।
ਜੇ ਇਮਾਨਦਾਰੀ ਨਾਲ ਕੰਮ ਕਰੋਗੇ, ਸਭ ਕੁਝ ਮਿਲੇਗਾ। ਤੁਹਾਡੀ ਸਾਲ ਦੀ ਫੀਸ ਪੇ ਹੋ ਚੁੱਕੀ ਹੈ।
ਹਾਂਜੀ।
ਤੁਸੀਂ ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਦੇਣਾ ਉੱਥੇ ਜਾ ਕੇ।
ਹਾਂਜੀ।
ਜਾ ਕੇ ਆਪਣਾ ਮਨ ਲਾਓ।
ਹਾਂਜੀ।
ਹਫ਼ਤੇ 2 ਦਿਨ 3 ਦਿਨ ਦੀ ਪੜ੍ਹਾਈ ਹੁੰਦੀ ਹੈ, ਬਾਕੀ 4 ਦਿਨ ਤੁਸੀਂ ਘੁੰਮ ਸਕਦੇ ਹੋ, ਕੰਮ ਕਰ ਸਕਦੇ ਹੋ। ਜੇ ਤੁਸੀਂ ਸਿੱਧੇ ਤਰੀਕੇ ਨਾਲ ਚੱਲੋਗੇ, ਅਗਲੇ 6 ਮਹੀਨਿਆਂ 'ਚ ਤੁਹਾਡੇ ਮੰਮੀ ਡੈਡੀ ਨੂੰ ਵੀਜ਼ਾ ਮਿਲ ਜਾਣਾ, ਤੁਹਾਡੀ ਸਿਸਟਰ ਨੂੰ ਵੀਜ਼ਾ ਮਿਲ ਜਾਣਾ।
ਹਾਂਜੀ।
ਇਹ ਤੁਹਾਨੂੰ ਮਿਲਣ ਲਈ ਆ ਸਕਦੇ ਨੇ, ਘੁੰਮ ਸਕਦੇ ਨੇ। ਮੈਂ ਬਾਰ-ਬਾਰ ਭੈਣ ਜੀ ਇੱਕੋ ਚੀਜ਼ ਕਹੂੰਗਾ, ਅਸੀਂ ਜਿਹੜੇ ਪੈਸੇ ਲੈਣੇ ਸੀ ਨਾ, ਅਸੀਂ ਲੈ ਲਏ।
ਹਾਂਜੀ। ਹਾਂਜੀ।
ਜੇ ਤੁਸੀਂ ਚਾਹੁੰਦੇ ਹੋ ਨਾ ਕੱਲ੍ਹ ਨੂੰ ਤੁਹਾਡਾ ਬੱਚਾ ਸਹੀ ਰਸਤੇ 'ਤੇ ਤੁਰੇ, ਇਹਨੂੰ ਸਹੀ ਗਾਈਡ ਕਰਿਓ, ਕਿਸੇ ਦੇ ਮਗਰ ਨਾ ਲੱਗ ਜੇ ਉੱਥੇ।
ਹਾਂਜੀ। ਨਹੀਂ ਲੱਗਦਾ, ਸਾਨੂੰ ਵਿਸ਼ਵਾਸ ਹੈ ਇਹਦੇ 'ਤੇ।
ਜੇ ਪੜ੍ਹਾਈ ਛੱਡੀ, ਕੁਝ ਨਹੀਂ ਬਣਨਾ ਤੁਹਾਡਾ।
ਹਾਂਜੀ। ਠੀਕ ਹੈ ਜੀ।
ਅੱਜ ਕੈਨੇਡਾ ਦਾ ਹਾਲਾਤ ਦੇਖ ਲਏ ਸਾਰਿਆਂ ਨੇ,
ਨਹੀਂ ਲੱਗੂਗਾ ਇੱਦਾਂ ਜੀ।
ਹਾਂਜੀ।
ਕੈਨੇਡਾ 'ਚ ਕੰਮ ਨਹੀਂ ਹੈਗਾ, ਅਮਰੀਕਾ ਤੋਂ ਡਿਪੋਰਟ ਕਰਦੇ ਪਏ ਨੇ।
ਹਾਂਜੀ।
ਆਸਟ੍ਰੇਲੀਆ ਇੱਕ ਮੁਲਕ ਬਚਿਆ ਜਿੱਥੇ ਜਾ ਕੇ ਤੁਸੀਂ ਆਪਣੀ ਜ਼ਿੰਦਗੀ ਬਣਾ ਸਕਦੇ ਹੋ।
ਹਾਂਜੀ।
ਬਣਾਇਆ।
ਤੁਹਾਡਾ ਵੀਜ਼ਾ ਲੱਗ ਗਿਆ, ਅਗਲੇ 2, 4, 5 ਦਿਨ 'ਚ ਤੁਹਾਡੀ ਫਲਾਈਟ ਹੋ ਜੂਗੀ, ਜਾ ਕੇ ਆਪਣੀ ਜ਼ਿੰਦਗੀ ਸ਼ੁਰੂ ਕਰੋ।
ਹਾਂਜੀ। ਹਾਂਜੀ।
ਕੀ ਕੀ ਪ੍ਰੋਬਲਮ ਆਈ ਤੁਹਾਨੂੰ ਸਾਡੇ ਨਾਲ ਕੰਮ ਕਰਨ 'ਚ?
ਨਹੀਂ, ਕੋਈ ਪ੍ਰੋਬਲਮ ਨਹੀਂ ਜੀ, ਕੋਆਪਰੇਟਿਵ ਸੀ।
ਫਿਰ ਵੀ ਕੋਈ ਦੱਸ ਦਿਓ ਕਿ ਅਸੀਂ ਆਪਣੇ ਆਪ ਨੂੰ ਸੁਧਾਰ ਲਈਏ।
ਨਹੀਂ ਨਹੀਂ ਸਰ, ਬਹੁਤ
ਨਹੀਂ ਨਹੀਂ, ਸਭ ਵਧੀਆ ਸੀ ਤੁਹਾਡਾ।
ਸਭ ਠੀਕ ਸੀ?
ਹਾਂਜੀ।
ਵਧੀਆ। ਹਾਂਜੀ।
ਇਹ ਸਾਰੇ ਕੰਮ ਦਾ ਤੁਸੀਂ ਕ੍ਰੈਡਿਟ ਕਿਹਨੂੰ ਦਿੰਦੇ ਹੋ?
ਤੁਹਾਨੂੰ
ਨਹੀਂ ਨਹੀਂ, ਅਸੀਂ ਨਹੀਂ ਲੈਣਾ,
ਤੁਹਾਨੂੰ ਹੀ ਹੈ ਸਰ।
ਵਿਨੇ ਸਰ ਨੂੰ, ਹੋਰ ਕਿਹਨਾਂ ਨੂੰ ਦੇਣਾ?
ਮੇਰਾ ਕੋਈ ਰੋਲ ਨਹੀਂ ਹੈਗਾ ਜੀ। ਇਹ ਤਾਂ ਮੈਂ, ਮੇਰੇ ਭਗਵਾਨ ਮੈਨੂੰ ਜੋ ਉੱਦਾਂ ਕਹਿੰਦੇ ਆ, ਮੈਂ ਉੱਦਾਂ ਕਰੀ ਜਾਂਦਾ ਜੀ।
ਨਹੀਂ ਨਹੀਂ ਸਰ। ਹਾਂਜੀ ਹਾਂਜੀ।
ਹਾਂਜੀ।
ਇਹ ਕ੍ਰੈਡਿਟ ਜਾਂਦਾ ਜੀ ਮਿੰਟੂ ਭਾਜੀ ਨੂੰ, ਜਿਨ੍ਹਾਂ ਨੇ ਤੁਹਾਨੂੰ ਭੇਜਿਆ ਸਾਡੇ ਕੋਲ।
ਨਹੀਂ ਨਹੀਂ, ਤੁਹਾਨੂੰ ਵੀ, ਮਿੰਟੂ ਭਾਜੀ ਨੂੰ ਵੀ।
ਮਿੰਟੂ ਮੇਰਾ ਯਾਰ ਹੈ, ਜਿਗਰੀ ਯਾਰ।
ਹਾਂਜੀ, ਬਹੁਤ ਧੰਨਵਾਦ ਹੈ ਤੁਹਾਡਾ ਜੀ।
ਵਰਿੰਦਾਵਨ ਜਾਣਾ ਤੁਸੀਂ ਹੁਣ?
ਹਾਂਜੀ।
ਹਾਂਜੀ ਹਾਂਜੀ।
ਕਦੋਂ ਜਾ ਰਹੇ?
ਦੇਖਦੇ ਥੋੜ੍ਹਾ ਉੱਥੇ ਤਾਂ ਪਹਿਲੇ ਜਾਣਾ ਨਾ।
ਬਸ ਠੀਕ ਹੈ। ਹੋਰ ਕੋਈ ਕਿਸੇ ਤਰ੍ਹਾਂ ਦਾ ਕੋਈ ਡਾਊਟ?
ਨਹੀਂ, ਡਾਊਟ ਤਾਂ ਨਹੀਂ ਆ।
ਨਹੀਂ, ਡਾਊਟ ਕੋਈ ਨਹੀਂ ਹੈ।
ਤੁਸੀਂ ਸਾਡੀ ਸਰਵਿਸ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਕੈਮਰੇ 'ਤੇ?
ਬਹੁਤ ਵਧੀਆ ਸਰਵਿਸ ਹੈ ਕਹਿੰਦੇ ਆ ਵੀ।
ਵਧੀਆ ਸਰਵਿਸ ਹੈ ਜੀ।
ਬਹੁਤ ਵਧੀਆ। ਹਾਂਜੀ।
ਲੋਕਾਂ ਨੂੰ ਫੰਡ ਸ਼ੋਅ ਕਰਾਉਣ 'ਚ ਬੜੀ ਪ੍ਰੋਬਲਮ ਆਉਂਦੀ ਹੈ। ਲੋਕੀ ਕਹਿੰਦੇ 6 ਮਹੀਨੇ ਪੁਰਾਣੇ ਫੰਡ ਚਾਹੀਦੇ, ਸਾਲ ਪੁਰਾਣੇ ਫੰਡ ਚਾਹੀਦੇ।
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈ ਜੀ।
ਤੁਹਾਡੀ ਫਾਈਲ 'ਚ ਕਿੰਨੇ ਪੁਰਾਣੇ ਫੰਡ ਲੱਗੇ ਸੀ?
ਸਾਡੇ ਤਾਂ ਕਰੰਟ ਹੀ ਲੱਗੇ ਜਿੰਨੇ ਸੀਗੇ।
ਅਤੇ ਨਵਾਂ ਫੰਡ, ਹਾਂਜੀ।
ਨਵੇਂ ਫੰਡ ਜਮ੍ਹਾਂ ਕਰਾਏ ਸੀ ਆਪਾਂ, ਕੋਈ ਪੁਰਾਣੇ ਫੰਡ ਨਹੀਂ ਆਪਾਂ ਸ਼ੋਅ ਕੀਤੇ।
ਹਾਂਜੀ। ਨਹੀਂ ਜੀ।
ਕੋਈ ਤੁਹਾਡਾ ਇੰਟਰਵਿਊ ਨਹੀਂ ਆਇਆ?
ਨਹੀਂ।
ਨਹੀਂ।
ਕੋਈ ਤੁਹਾਨੂੰ ਕਿਸੇ ਨੇ ਤੰਗ ਨਹੀਂ ਕੀਤਾ?
ਨਹੀਂ ਸਰ।
ਨਹੀਂ ਜੀ।
ਤੁਹਾਡੇ ਇੰਟਰਵਿਊ ਮੈਂ ਦਿੱਤੇ ਸਾਰੇ।
ਹਾਂਜੀ।
ਹਾਂਜੀ।
ਮੈਨੂੰ ਪੁੱਛਿਆ ਅਗਲਿਆਂ ਨੇ, ਕਾਕਾ ਇਹ ਪੜ੍ਹਨ ਆਉਣਾ, ਸਾਡੀ ਰਿਕਮੈਂਡੇਸ਼ਨ ਦੇ ਉੱਤੇ ਤੁਹਾਨੂੰ ਐਡਮਿਸ਼ਨ ਮਿਲਿਆ,
ਹਾਂਜੀ।
ਬਸ।
ਅੱਛਾ ਜੀ।
ਕਿਉਂਕਿ ਮੈਂ ਤੁਹਾਨੂੰ ਜਾਣਦਾ, ਤੁਹਾਡੇ ਪਰਿਵਾਰ ਨੂੰ ਜਾਣਦਾ।
ਹਾਂਜੀ।
ਮਿੰਟੂ ਮੇਰਾ ਮਿੱਤਰ ਨਾਲ ਹੈ,
ਹਾਂਜੀ।
ਹਾਂਜੀ ਹਾਂਜੀ।
ਉਹਨਾਂ ਨੇ ਸਾਨੂੰ ਪਹਿਲੇ ਦਿਨ ਜ਼ਿੰਮੇਵਾਰੀ ਦਿੱਤੀ ਸੀ ਕਿ ਇਹ ਬੱਚੇ ਪੜ੍ਹਨ ਵਾਲੇ ਆ, ਇਹਦਾ ਕੰਮ ਕਰਾਵਾਂਗੇ, ਇਹ ਅੱਗੇ ਜਾ ਕੇ ਹੋਰ ਵੀ ਬੱਚਿਆਂ ਨੂੰ ਰਾਹ ਦਿਖਾਊਗਾ।
ਹਾਂਜੀ। ਹਾਂਜੀ।
ਜੇ ਤੁਹਾਨੂੰ ਸਾਡੀ ਸਰਵਿਸ ਵਧੀਆ ਲੱਗੀ, ਸਾਡੇ ਕੋਲ ਤੁਸੀਂ ਉਹ ਲੋਕ ਭੇਜਣੇ ਆ ਜਿਹੜੇ ਪੜ੍ਹਨ ਜਾਣਾ ਚਾਹੁੰਦੇ ਆ।
ਠੀਕ ਹੈ ਜੀ।
ਅਸੀਂ ਚਾਹੁੰਦੇ ਵੱਧ ਤੋਂ ਵੱਧ ਲੋਕ ਜਾਣ, ਜਿਨ੍ਹਾਂ ਨੂੰ ਰੁਜ਼ਗਾਰ ਮਿਲੇ।
ਹਾਂਜੀ। ਹਾਂਜੀ।
ਜੇ ਤੁਸੀਂ ਬਾਹਰ ਨਾ ਜਾਂਦੇ, ਤੁਸੀਂ ਇੱਥੇ ਕੀ ਕਰਨਾ ਸੀ?
ਮੈਂ ਸ਼ੋਪ 'ਤੇ ਆਉਣਾ ਸੀ ਜੀ, ਤੁਹਾਨੂੰ ਐਕਸਪੈਂਡ ਕਰਨਾ ਸੀ ਥੋੜ੍ਹਾ ਹੋਰ।
ਜੀ, ਬਹੁਤ ਔਖਾ ਹੈ ਇੱਥੇ ਕਾਰੋਬਾਰ ਸੈੱਟ ਕਰਨੇ।
ਹਾਂਜੀ, ਔਖਾ ਤਾਂ ਹੈਗਾ।
ਭੈਣ ਜੀ, ਮਾਂ ਪਿਓ ਅੱਜ ਦੀ ਡੇਟ 'ਚ ਬੱਚਿਆਂ ਦੇ ਫਿਊਚਰ ਨੂੰ ਲੈ ਕੇ ਬਹੁਤ ਤੰਗ ਹੁੰਦੇ ਆ।
ਮੰਮੀ ਪਾਪਾ ਤਾਂ ਭੇਜ ਦਿੰਦੇ ਖਾਣ ਵਾਸਤੇ, ਇੱਦਾਂ ਕਹਿ ਦੇ। ਹਾਂਜੀ ਹਾਂਜੀ।
ਅੱਜ ਦੀ ਡੇਟ 'ਚ ਬਹੁਤ ਸਾਰੀਆਂ ਮਾਵਾਂ ਤੁਹਾਨੂੰ ਦੇਖਦੀਆਂ ਪਈਆਂ, ਜਿਨ੍ਹਾਂ ਦੇ ਇਹੀ ਨਹੀਂ ਸਮਝ ਲੱਗਦਾ ਬੱਚੇ ਨੂੰ ਕੀ ਕਰਾਇਆ ਜਾਏ।
ਹਾਂਜੀ। ਹਾਂ ਹਾਂਜੀ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਕਿ ਆਪਣੇ ਬੱਚੇ ਨੂੰ ਸਪੋਰਟ ਕਰੋ ਬਹੁਤ ਜ਼ਿਆਦਾ।
ਜੀ,
ਉਹਨੂੰ ਸਮਝੋ, ਉਹਦੀ ਫੀਲਿੰਗ ਸਮਝੋ ਕਿ ਬੱਚਾ ਕੀ ਕਰਨਾ ਚਾਹੁੰਦਾ ਹੈ, ਕਿੱਥੇ ਜਾਣਾ ਚਾਹੁੰਦਾ ਹੈ। ਕਿ ਸਾਡੇ ਬੱਚੇ ਦੀ ਇਹੀ ਰੀਝ ਸੀ ਕਿ ਮੈਂ ਬਾਹਰ ਜਾਣਾ ਹੈ। ਸ਼ੁਰੂ ਤੋਂ ਸਾਡਾ ਤਾਂ ਆਪਣਾ ਹੀ ਬਹੁਤ ਇੱਥੇ ਕਾਰੋਬਾਰ ਸੀਗਾ, ਪਰ ਅਸੀਂ ਬੱਚੇ ਦੀ ਰੀਝ ਕਰਕੇ, ਯਾਨੀ ਕਿ ਇਹਨੂੰ ਕਾਮਯਾਬ ਕਰ ਕਰਕੇ ਸਾਡੇ ਤੋਂ ਵੀ ਉੱਤੇ ਹੋ ਜਾ ਬੱਚਾ ਸਾਡਾ, ਕਾਮਯਾਬ ਹੋਵੇ, ਸਾਡੇ ਗੁਰੂ ਮਹਾਰਾਜ ਦਾ ਨਾਂ ਕਮਾਵੇ।
ਹੁਣ ਤੁਸੀਂ ਰਹਿ ਲਓਗੇ? ਹੁਣ ਤੁਸੀਂ ਰਹਿ ਲਓਗੇ ਇਹਦੇ ਬਿਨਾਂ?
ਰਹਿਣਾ ਬਹੁਤ ਔਖਾ ਹੈ, ਪਰ ਸਾਡਾ ਬੱਚਾ ਬੁਲਾਊਗਾ ਸਾਨੂੰ ਬਹੁਤ ਜਲਦੀ।
ਬਹੁਤ ਔਖਾ ਹੁੰਦਾ ਭੈਣ ਜੀ ਇੱਕ ਮਾਂ ਵਾਸਤੇ, ਪਤਾ ਨਹੀਂ ਕਿੱਦਾਂ ਭੇਜਣਾ ਤੁਸੀਂ ਆਪਣਾ ਬੱਚਾ। ਮੈਂ ਵੀ ਬੱਚੇ ਦਾ ਬਾਪ ਹਾਂ, ਅੱਜ ਮੇਰੇ ਬੱਚੇ ਨੇ ਬਾਹਰ ਜਾਣਾ ਹੁੰਦਾ ਨਾ ਜੀ, ਹੋਲ ਪੈਂਦਾ ਸਾਨੂੰ। ਦੇਖਿਆ ਆਪਣੀ ਮੰਮੀ ਦਾ ਹਾਲ, ਇਹ ਪਿਆਰ ਹੈ ਉਹਨਾਂ ਦਾ, ਉਹ ਚਾਹੁੰਦੇ ਤੇਰਾ ਜ਼ਿੰਦਗੀ 'ਚ ਕੁਛ ਬਣੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਆਪਾਂ ਜਾ ਕੇ ਮਿਹਨਤ ਕਰਨੀ ਹੈ, ਇਹਨਾਂ ਨੂੰ ਵੀ ਘੁਮਾਉਣਾ, ਇਹਨਾਂ ਨੂੰ ਵੀ ਦੁਨੀਆ ਦਿਖਾਉਣੀ ਹੈ।
ਹਾਂਜੀ।
ਭੈਣ ਜੀ, ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਜ਼ਿੰਮੇਵਾਰੀ ਤੁਹਾਡੀ ਸੀਗੀ ਔਰ ਤੁਸੀਂ ਬਖੂਬੀ ਇਹ ਜ਼ਿੰਮੇਵਾਰੀ ਨਿਭਾਈ ਹੈ।
ਹਾਂਜੀ।
ਤੁਸੀਂ ਆਪਣੇ ਬੱਚੇ ਨੂੰ ਚੰਗੇ ਸੰਸਕਾਰ ਦਿੱਤੇ ਹੈ।
ਹਾਂਜੀ।
ਅੱਜ ਤੁਸੀਂ ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਲਾ ਕੇ ਬੱਚਾ ਬਾਹਰ ਭੇਜ ਰਹੇ ਹੋ।
ਹਾਂਜੀ।
ਬਹੁਤ ਘੱਟ ਲੇਡੀਜ਼ ਹੁੰਦੀਆਂ ਤੁਹਾਡੇ ਵਰਗੀਆਂ, ਤੁਸੀਂ ਬੱਚਾ ਪਾਲਿਆ ਵੀ, ਚੰਗੇ ਸੰਸਕਾਰ ਵੀ ਦਿੱਤੇ। ਅੱਜ ਆਪਣੇ ਬੱਚੇ ਵਾਸਤੇ ਤੁਸੀਂ ਲੜ ਕੇ ਵੀਜ਼ਾ ਵੀ ਲੈ ਲਿਆ।
ਨਹੀਂ ਨਹੀਂ, ਮੇਰੇ ਗੁਰੂ ਮਹਾਰਾਜ ਨੇ ਕੀਤਾ ਜੋ ਵੀ ਕੀਤਾ, ਉਹਨਾਂ ਦਾ ਬਹੁਤ ਹੱਥ ਹੈਗਾ।
ਤੁਸੀਂ ਠਾਕੁਰ ਜੀ ਕੋਈ ਵੀਜ਼ਾ ਲੈ ਲਿਆ।
ਬੰਕੇ ਬਿਹਾਰੀ ਜੀ ਨੇ ਕੀਤਾ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਮੇਰੇ ਗੁਰੂ।
ਇਹ ਉਹਨਾਂ ਦਾ ਹੀ ਹੱਕ ਹੈ ਜੀ, ਉਹਨਾਂ ਦਾ ਹੀ ਹੱਥ ਸੀਗਾ, ਇਹ ਨਹੀਂ ਸੀ ਆਉਣਾ ਵੀਜ਼ਾ।
ਹਾਂਜੀ।
ਮੈਂ ਕੈਮਰੇ 'ਤੇ ਕਹਿ ਸਕਦਾ ਇਸ ਵੀਜ਼ੇ 'ਚ ਮੇਰਾ ਕੋਈ ਰੋਲ ਨਹੀਂ ਹੈਗਾ, ਅਸੀਂ ਸਿਰਫ ਸ਼ੋਭਾ ਲੈ ਰਹੇ ਹਾਂ, ਗੱਲ ਕਰ ਰਹੇ ਹਾਂ।
ਹਾਂਜੀ। ਹਾਂਜੀ, ਸਾਨੂੰ ਵਿਸ਼ਵਾਸ ਸੀਗਾ ਆਪਣੇ ਗੁਰੂ ਮਹਾਰਾਜ ਬਹੁਤ ਜ਼ਿਆਦਾ, ਬਹੁਤ ਵਿਸ਼ਵਾਸ ਕਰਦੇ ਅਸੀਂ, ਸਾਨੂੰ ਦੁਨੀਆ ਦਿਖਾਉਣ ਵਾਲੇ ਉਹ ਹੈ।
ਚਲੋ ਭੈਣ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ।
ਮੈਂ ਇਹੀ ਪ੍ਰਾਰਥਨਾ ਕਰੂੰਗਾ ਕਿ ਤੁਹਾਡਾ ਬੱਚਾ ਜਿੰਨੀ ਜਲਦੀ ਹੁੰਦਾ ਜਾ ਕੇ ਪੜ੍ਹਾਈ ਖਤਮ ਕਰੇ।
ਹਾਂਜੀ। ਤੁਸੀਂ ਇਹਨੂੰ ਬਸ ਗਾਈਡ ਕਰਨਾ ਬੱਚੇ ਨੂੰ ਸਾਡੇ ਨੂੰ, ਜਿੱਦਾਂ ਵੀ ਹੋਊਗਾ ਰਾਹ ਦਿਖਾਉਣਾ।
ਸਾਰਾ ਕੁਝ ਗੁਰੂ ਮਹਾਰਾਜ ਨੇ ਕਰਨਾ ਜੀ, ਆਪਣੇ ਆਪ ਉਹ ਮਿਲਾਉਂਦੇ ਆ।
ਅਸੀਂ ਤਾਂ ਤੁਹਾਡੇ 'ਚ ਵੀ ਆਪਣੇ ਗੁਰੂ ਮਹਾਰਾਜ ਨੂੰ ਦੇਖ ਰਹੇ ਕਿ ਸਾਡੇ ਵਾਸਤੇ ਤੁਸੀਂ ਰੱਬ ਬਣ ਕੇ ਟੱਕਰੇ।
ਇਹ ਤੁਹਾਡਾ ਬੜੱਪਣ ਹੈ ਭੈਣ ਜੀ।
ਹਾਂਜੀ।
ਮੇਰੇ ਲਈ ਬਹੁਤ ਔਖਾ ਤੁਹਾਡੇ ਨਾਲ ਗੱਲਾਂ ਕਰਨੀਆਂ।
ਹਾਂਜੀ।
ਇੱਕ ਮਾਂ ਜਦੋਂ ਆਪਣੇ ਬੱਚੇ ਨੂੰ ਦੂਰ ਭੇਜਦੀ ਹੈ ਨਾ ਜੀ, ਬਹੁਤ ਔਖਾ ਹੁੰਦਾ।
ਹਾਂਜੀ।
ਹਜੇ ਪਤਾ ਨਹੀਂ ਕਿੰਨੀ ਵਾਰੀ ਹੋਲ ਪੈਣੇ ਤੁਹਾਨੂੰ ਹੋਰ।
ਚਲੋ ਅਸੀਂ ਤਾਂ ਇਹ ਕਹਿੰਦੇ ਬਸ।
ਤੁਹਾਨੂੰ ਨਾ ਅੱਜ ਤੁਹਾਨੂੰ ਟੈਨਸ਼ਨ ਹੈ ਕਿ ਬਾਹਰ ਜਾਵੇ, ਇਹ ਜਦੋਂ ਬਾਹਰ ਚਲਾ ਗਿਆ ਨਾ, ਫਿਰ ਤੁਹਾਡੇ ਕੋਲ ਰਹਿ ਨਹੀਂ ਹੋਣਾ ਇਹਦੇ ਬਿਨਾਂ।
ਹਾਂਜੀ। ਹਾਂਜੀ। ਹਾਂਜੀ, ਨਹੀਂ ਰਹੇ ਹੋਣਾ।
ਅਸੀਂ 3 ਮਹੀਨਿਆਂ ਦੇ ਵਿੱਚ ਵਿੱਚ ਤੁਹਾਨੂੰ ਭੇਜਾਂਗੇ, ਜਾ ਕੇ ਤੁਸੀਂ ਇਹਦਾ ਉੱਥੇ ਖਿਆਲ ਰੱਖਣਾ, ਇਹਦੇ ਕੋਲ ਆਉਂਦੇ ਜਾਂਦੇ ਰਹਿਣਾ, ਇਹਦੇ ਟੀਚਰਾਂ ਨੂੰ ਮਿਲੋ, ਇਹਦੇ ਸਕੂਲ ਜਾਓ।
ਹਾਂਜੀ। ਬਸ ਇਹਦੀ ਸਿਸਟਰ ਦਾ ਬਣਾ ਦੇਣਾ, ਹੁਣ ਹੋ ਜਾਣਾ ਪਲੱਸ 2 ਉਹਨਾਂ ਦੀ, ਉਹਨਾਂ ਦਾ ਨਾਲ ਬਣਾਉਣਾ। ਭੈਣ ਭਰਾ ਇਕੱਠੇ ਰਹਿਣਗੇ ਦੋਨੋਂ। ਜੇ ਅੱਛੀ ਤਰ੍ਹਾਂ ਕਮਾਉਣਗੇ, ਕੰਮ ਕਰਨਗੇ ਤਾਂ ਸਾਨੂੰ ਵੀ ਬੁਲਾਉਣਗੇ, ਸਾਨੂੰ ਵੀ ਦੁਨੀਆ ਦਿਖਾਉਣਗੇ। ਪਾਪਾ ਜੀ ਦਾ ਬਹੁਤ ਹੱਥ ਹੈਗਾ ਇਹਨਾਂ ਦਾ, ਉਹਨਾਂ ਨੇ ਬਹੁਤ ਮਿਹਨਤ ਕੀਤੀ, ਆਪਣੇ ਢਿੱਡ 'ਚ ਨਹੀਂ ਪਾਇਆ ਪਰ ਇਹਨਾਂ ਨੂੰ ਕਾਮਯਾਬ ਕਰਨ ਵਾਸਤੇ ਬਹੁਤ ਜ਼ਿਆਦਾ ਮਿਹਨਤ ਕੀਤੀ।
ਦੱਸ ਰਹੇ ਸੀ ਤੁਸੀਂ ਤਬੀਅਤ ਵੀ ਖਰਾਬ ਹੈ ਉਹਨਾਂ ਦੀ।
ਹਾਂਜੀ, ਤਬੀਅਤ ਥੋੜ੍ਹੀ ਖਰਾਬ ਹੈਗੀ ਉਹਨਾਂ ਦੀ।
ਪੁੱਤਰ, ਇਹ ਸੰਸਕਾਰ ਹੈ ਤੁਹਾਡੇ, ਕੁਛ ਕਰਨਾ ਆਪਾਂ ਬਾਹਰ ਜਾ ਕੇ।
ਹਾਂਜੀ। ਹਾਂਜੀ।
ਨਹੀਂ, ਸਾਨੂੰ ਇਹਨਾਂ 'ਤੇ ਵੀ ਵਿਸ਼ਵਾਸ ਹੈਗਾ ਬਹੁਤ ਜ਼ਿਆਦਾ, ਅਸੀਂ ਵਿਸ਼ਵਾਸ ਕਰਦੇ ਆਪਣੇ ਬੱਚੇ 'ਤੇ, ਸਾਡਾ ਬੱਚਾ ਗਲਤ ਨਹੀਂ ਕਰ ਸਕਦਾ।
ਚਲੋ ਧੰਨਵਾਦ ਭੈਣ ਜੀ ਬਹੁਤ ਬਹੁਤ ਤੁਹਾਡਾ।
ਹਾਂਜੀ, ਤੁਹਾਡਾ ਵੀ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।